ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਇੱਧਰ ਆਪਾਂ ਬੈੱਡ ਸ਼ੀਟ ਚੇਂਜ ਕਰਦੇ ਹਾਂ। ਇਹਨੂੰ ਵਲੌਗ ਨੂੰ ਬਣੇ ਨੂੰ ਆਪਣੇ ਨੂੰ ਕਈ ਦਿਨ ਹੀ ਹੋ ਗਏ ਸੀਗੇ ਤੇ ਤਬੀਅਤ ਮੇਰੀ ਠੀਕ ਨਾ ਹੋਣ ਕਰਕੇ, ਇਸ ਕਰਕੇ ਨਾ ਮੇਰੇ ਤੋਂ ਵਲੌਗ ਪਾਇਆ ਹੀ ਨਹੀਂ ਗਿਆ। ਤੇ ਅੱਜ ਆਪਾਂ ਪਾਉਣ ਲੱਗੇ ਹਾਂ। ਤੇ ਸੁਬਾਹ ਆਪਾਂ ਬੱਚਿਆਂ ਨੂੰ ਬ੍ਰੇਕਫਾਸਟ ਵਗੈਰਾ ਬਣਾ ਕੇ ਦੇਤਾ ਸੀਗਾ ਤੇ ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਪਾਠ ਕਰ ਲਿਆ। ਪਾਠ ਕਰਨ ਤੋਂ ਬਾਅਦ ਹੁਣ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਜਿਹੜੀ ਹੈਗੀ ਸਫਾਈ ਵਗੈਰਾ ਕਰਨੀ ਤੇ ਕੱਪੜੇ ਧੋਣੇ, ਉਹ ਬਾਅਦ ਵਿੱਚ ਸਟਾਰਟ ਹੁੰਦਾ ਜਦੋਂ ਬੱਚੇ ਚਲੇ ਜਾਂਦੇ ਆ ਸਕੂਲ, ਕਿਉਂਕਿ ਬੱਚਿਆਂ ਦੀ ਵੈਨਾਂ ਸੁਬਾਹ ਜਲਦੀ ਆ ਜਾਂਦੀਆਂ, 7, 7:30 ਵਜੇ ਵੈਨ ਆ ਜਾਂਦੀ ਹੈ। ਤੇ ਬੱਚੇ ਜਦੋਂ ਚਲੇ ਜਾਂਦੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਜਾਂਦਾ ਕੰਮ। ਤੇ ਹੁਣ ਆਪਾਂ ਇੱਧਰ ਗਰਮ ਚਾਦਰ ਵਿਛਾ ਲੈਂਦੇ ਹਾਂ। ਨਾਲ ਸਰਾਣੇ ਦੀ ਚਾਦਰ ਨਾ ਮੈਂ ਸਰਾਣੇ ਦੇ ਕਵਰ ਦੇ ਵਿੱਚ ਪਾ ਕੇ ਰੱਖ ਲੈਂਦੀ ਹਾਂ ਤੇ ਸਾਰੀਆਂ ਚੀਜ਼ਾਂ ਵਿੱਚੋਂ ਨਿਕਲ ਆਉਂਦੀਆਂ। ਇੱਕ ਸਰਾਣੇ ਦੇ ਕਵਰ ਦੇ ਵਿੱਚ ਨਾ ਚਾਦਰ ਤੇ ਦੂਸਰਾ ਸਰਾਣਾ ਵਿੱਚ ਪਾ ਕੇ ਰੱਖ ਦਈਏ ਤਾਂ ਫਿਰ ਨਾ ਆਪਣੀ ਇੱਧਰ ਉੱਧਰ ਕੋਈ ਵੀ ਚੀਜ਼ ਪਾਸੇ ਨਹੀਂ ਜਾਂਦੀ ਹੈਗੀ ਤੇ ਇਕੱਠੀਆਂ ਇਕੱਠੀਆਂ ਹੀ ਮਿਲ ਜਾਂਦੀਆਂ ਹੈਗੀਆਂ। ਇੱਕ ਇਕੱਲੇ ਜਾਣੇ ਨੂੰ ਵੀਡੀਓ ਬਣਾਉਣੀ ਵੀ ਔਖੀ ਹੋ ਜਾਂਦੀ ਹੈ, ਜਦੋਂ ਇਕੱਲੇ ਜਾਣੇ ਹੁੰਦੇ ਆ ਨਾ ਔਖੀ ਹੋ ਜਾਂਦੀ। ਜੇ ਘਰ ਦੇ ਵਿੱਚ ਕਈ ਵਾਰੀ ਬੱਚਾ ਹੋਵੇ ਤਾਂ ਉਹ ਚਲੋ ਫੜ ਲੈਂਦਾ, ਫਿਰ ਵਿੱਚ ਵਿੱਚ ਸ਼ਾਰਟ ਥੋੜ੍ਹੇ ਥੋੜ੍ਹੇ ਆਪਾਂ ਵੀਡੀਓ ਦੇ ਆਪਾਂ ਬਣਾ ਲੈਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਪਾ ਲੈਂਦੇ ਹਾਂ। ਅਤੇ ਇਸ ਕਰਕੇ ਫਿਰ ਮੈਨੂੰ ਵਾਰ-ਵਾਰ ਕੱਟਣ ਨਾਲੋਂ ਮੈਂ ਇੱਕ ਥਾਂ 'ਤੇ ਕੈਮਰਾ ਰੱਖ ਕੇ ਫਿਰ ਪੂਰਾ ਕੰਮ ਹੀ ਕੀਤਾ। ਅਤੇ ਚਾਦਰ ਵਿਛਾਉਣੀ ਇਕੱਲੇ ਜਾਣੇ ਨੂੰ ਵੀ ਔਖੀ ਹੋ ਜਾਂਦੀ ਹੈ, ਦੋ ਜਣੇ ਘਰੇ ਦੋ ਜਣੇ ਹੋਣ ਤਾਂ ਉੱਧਰ ਉੱਧਰ ਹੀ ਫੜ ਕੇ ਜਲਦੀ ਵਿਛ ਜਾਂਦੀ ਹੈ। ਮੇਰੀ ਨਾ ਆਵਾਜ਼ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਇਸ ਲਈ ਇਗਨੋਰ ਕਰ ਦਿਓ। ਚਾਦਰ ਆਪਣੀ ਵਿਛ ਗਈ ਅਤੇ ਨਾਲ ਹੁਣ ਆਪਾਂ ਸਰਾਣੇ ਚੜ੍ਹਾ ਲੈਂਦੇ ਹਾਂ। ਜਿਹੜੇ ਚਾਦਰਾਂ ਦੇ ਸਰਾਣੇ ਹੁੰਦੇ ਆ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਦੂਸਰਿਆਂ ਨਾਲੋਂ, ਇਹਨਾਂ ਦਾ ਛਾੜ ਵੱਡਾ ਹੁੰਦਾ। ਮੈਂ 5-4 ਦਿਨਾਂ ਬਾਅਦ ਚਾਦਰ ਚੇਂਜ ਕਰ ਹੀ ਦਿੰਦੀ ਹੁੰਦੀ ਹਾਂ।
ਚਲੋ ਜੀ, ਆਪਣੇ ਦੋਨੇ ਪਾਸੇ ਛਾੜ ਚੜ੍ਹ ਗਿਆ ਤੇ ਦੂਸਰੇ ਪਾਸੇ ਮੈਂ ਕੱਪੜੇ ਧੋਣ ਵਾਲੀ ਮਸ਼ੀਨ ਲੱਗੀ ਹੋਈ ਹੈ ਬਾਥਰੂਮ 'ਚ, ਅਤੇ ਇਹ ਜਿਹੜੀ ਹੁਣ ਚਾਦਰ ਉਤਾਰੀ ਆ, ਇਹ ਵੀ ਹੁਣ ਮੈਂ ਨਾਲ ਜਾ ਕੇ ਉੱਧਰ ਪਾ ਦੂੰਗੀ ਬਾਥਰੂਮ ਦੇ ਵਿੱਚ। ਬਾਥਰੂਮ 'ਚ ਮਸ਼ੀਨ ਜਿਹੜੀ ਹੈਗੀ ਲੱਗੀ, ਉਹਦੇ ਵਿੱਚ ਪਾ ਦੂੰਗੀ ਹੁਣ, ਅਤੇ ਨਾਲ ਦੀ ਨਾਲ ਧੋਤੇ ਜਾਣਗੇ ਕੱਪੜੇ। ਜਦੋਂ ਆਪਾਂ ਇਹ ਕੰਮ ਕਰਦੇ ਹਾਂ ਤਾਂ ਨਾਲ ਨਾਲ ਸਾਰੇ ਕੰਮ ਹੋ ਜਾਂਦੇ ਆ ਫਿਰ। ਨਾਲ ਹੀ ਸਫਾਈਆਂ ਦਾ ਹੋ ਜਾਂਦਾ, ਨਾਲ ਹੀ ਕੱਪੜਿਆਂ ਦਾ ਹੋ ਜਾਂਦਾ ਫਿਰ। ਜਦੋਂ ਆਪਾਂ ਚਾਦਰਾਂ ਵਿਛਾ ਲੈਂਦੇ ਹਾਂ ਤਾਂ ਆਪਣੇ ਕਮਰੇ ਦੀ ਲੁੱਕ ਚੇਂਜ ਹੋ ਜਾਂਦੀ ਹੈ। ਚਾਹੇ ਆਪਾਂ ਪਰਦੇ ਚੇਂਜ ਕਰ ਦਈਏ, ਚਾਹੇ ਆਪਾਂ ਚਾਦਰ ਵਿਛਾ ਲਈਏ, ਕੋਈ ਵੀ ਚੀਜ਼ ਆਪਾਂ ਨਵੀਂ ਲੈ ਕੇ ਆਉਂਦੇ ਹਾਂ ਨਾ, ਵਿਛਾਉਂਦੇ ਹਾਂ, ਤਾਂ ਉਹਦੇ ਨਾਲ ਕਮਰੇ ਦੀ ਲੁੱਕ ਜਿਹੀ ਚੇਂਜ ਹੋ ਜਾਂਦੀ, ਥੋੜ੍ਹਾ ਜਿਹਾ ਆਪਣੇ ਆਪ ਨੂੰ ਚੰਗਾ ਲੱਗਣ ਲੱਗ ਜਾਂਦਾ। 5-7 ਦਿਨਾਂ ਬਾਅਦ ਜਦੋਂ ਆਪਾਂ ਚਾਦਰ ਚੇਂਜ ਕਰਦੇ, ਉਹਨੇ ਨਾਲ ਹੀ ਬਹੁਤ ਸੋਹਣੀ ਲੁੱਕ ਹੋ ਜਾਂਦੀ ਕਮਰੇ ਦੀ। ਉੱਥੇ ਇਸ ਤਰ੍ਹਾਂ ਲੱਗਦਾ ਨਵਾਂਪਣ ਜਿਹਾ ਲੱਗਦਾ, ਆਪਣਾਪਣ ਜਿਹਾ ਲੱਗਦਾ ਨਵਾਂ, ਵੀ ਜਿਵੇਂ ਆਹ ਆਪਾਂ ਨਵੀਂ ਚੀਜ਼ ਵਿਛਾਈ ਅਤੇ ਆਪਾਂ ਨੂੰ ਸੋਹਣੀ ਲੱਗਦੀ ਹੈ। ਥੋੜ੍ਹੇ ਦਿਨਾਂ ਬਾਅਦ ਜਦੋਂ ਆਪਾਂ ਚੇਂਜ ਕਰ ਲੈਂਦੇ ਹਾਂ ਨਾ, ਤਾਂ ਆਪਣੇ ਆਪ ਨੂੰ ਵਧੀਆ ਮਹਿਸੂਸ ਹੁੰਦਾ। ਇੱਧਰ ਆਪਾਂ ਕੱਪੜੇ ਧੋ ਲਏ ਸੀ ਅਤੇ ਇੱਧਰ ਜਿਹੜੇ ਹੈਗੇ ਆਪਣੇ ਪਾਏਦਾਨ, ਇਹ ਵੀ ਆਪਾਂ ਧੋ ਲਏ। ਇਹਨਾਂ ਨੂੰ ਆਪਾਂ ਇੱਧਰ ਕੰਧ 'ਤੇ ਪਾਤਾ ਅਤੇ ਨਾਲ ਹੀ ਆਪਾਂ ਕੱਪੜੇ ਪਾਤੇ। ਤੇ ਧੁੱਪ ਸੋਹਣੀ ਨਿਕਲੀ ਹੋਈ ਆ। ਇਸੇ ਤਰ੍ਹਾਂ ਪਾ ਕੇ ਅਤੇ ਆਪਾਂ ਹੁਣ ਇੱਧਰ ਰਸੋਈ 'ਚ ਆ ਗਏ। ਇੱਧਰ ਦੁੱਧ ਉਬਾਲ ਲਿਆ, ਨਾਲ ਹੀ ਆਪਾਂ ਚਾਹ ਧਰ ਲਈ ਅਤੇ ਹੁਣ ਆਪਾਂ ਬਣਾਉਂਦੇ ਹਾਂ ਪਰੌਂਠੇ। ਰਾਤ ਆਪਾਂ ਆਲੂ ਗੋਭੀ ਸਬਜ਼ੀ ਬਣਾਈ ਸੀ। ਆਲੂ ਗੋਭੀ ਦੀ ਸਬਜ਼ੀ ਦੇ ਨਾਲ ਰਾਤ ਖਾ ਲਈ ਸੀ ਅਤੇ ਜਿਹੜੀ ਬਚੀ ਆ ਅਤੇ ਉਹਦੇ ਹੁਣ ਆਪਾਂ ਪਰੌਂਠੇ ਬਣਾ ਲਾਂਗੇ। ਜੇ ਆਲੂ ਵਾਲੇ ਤਾਂ ਉਹ ਇੱਕੋ ਵਾਰੀ ਭਰੇ ਜਾਂਦੇ ਆ। ਗੋਭੀ ਜਿਹੜੀ ਸਬਜ਼ੀ ਹੁੰਦੀ ਆ, ਉਹ ਆਲੂ ਗੋਭੀ ਦੀ ਜਿਵੇਂ ਸਬਜ਼ੀ ਵਾਲੇ ਹੁੰਦੇ ਆ, ਉਹ ਫਿਰ ਉਹ ਇਸ ਤਰ੍ਹਾਂ ਭਰ ਕੇ, ਸਟਫਿੰਗ ਭਰ ਕੇ ਨਹੀਂ ਪਰੌਂਠਾ ਬਣਦਾ ਹੈਗਾ, ਅਤੇ ਉਹ ਫਿਰ ਦੋ ਰੋਟੀਆਂ ਬਣਾ ਕੇ ਫਿਰ ਹੀ ਭਰਿਆ ਜਾਂਦਾ ਹੈਗਾ। ਅਤੇ ਇਹ ਹੁਣ ਆਪਾਂ ਪਾ ਲੈਂਦੇ ਹਾਂ। ਬੱਚਿਆਂ ਨੂੰ ਸੁਬਾਹ ਆਪਾਂ ਪਰੌਂਠਾ ਬਣਾ ਤਾ ਸੀ, ਉਹ ਆਪਦੇ ਲੈ ਗਏ ਸੀਗੇ ਟਿਫਨ ਤਿਆਰ ਕਰਕੇ। ਇਸ ਟਾਈਮ ਮੈਂ ਅਤੇ ਮੇਰੇ ਹਸਬੈਂਡ ਹੀ ਹੁੰਦੇ ਹਾਂ। ਸਾਰਾ ਕੰਮ ਕੁਮ ਕਰਕੇ ਉਸ ਤੋਂ ਬਾਅਦ ਜਦੋਂ ਰੋਟੀ ਖਾਣੀ ਹੁੰਦੀ ਹੈ, ਉਦੋਂ ਆਪਾਂ ਲਾਹ ਲੈਂਦੇ ਹਾਂ ਪਰੌਂਠਾ ਵਗੈਰਾ। ਜੇ ਪਰੌਂਠਾ ਖਾਣਾ ਪਰੌਂਠਾ, ਜੇ ਰੋਟੀ ਖਾਣੀ ਹੋਵੇ ਤਾਂ ਰੋਟੀ। ਅਤੇ ਉਹਦੀ ਆਪਾਂ ਨਾਲ ਹੀ ਲਾਹ ਲੈਂਦੇ। ਪਹਿਲਾਂ ਤਾਂ ਫਿਰ ਆਪਾਂ ਬਣਾਉਂਦੇ ਨਹੀਂ ਹੈਗੇ, ਕਿਉਂਕਿ ਫਿਰ ਠੰਡੇ ਸਵਾਦ ਨਹੀਂ ਲੱਗਦੇ। ਅਤੇ ਇਹ ਦੋ ਰੋਟੀਆਂ ਬਣਾ ਕੇ ਆਪਾਂ ਪਰੌਂਠਾ ਬਣਾ ਲਿਆ।
ਭੈਣਾਂ ਤਾਂ ਸਾਰੀਆਂ ਹੀ ਬਣਾ ਲੈਂਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਇਸ ਤਰ੍ਹਾਂ ਬਣਾਉਣੀ ਆ ਆਪਾਂ। ਬੱਚਿਆਂ ਨੂੰ ਹੁੰਦਾ, ਬੱਚੇ ਵੇਖ ਕੇ ਬਣਾ ਲੈਂਦੇ ਆ। ਮੇਰੀ ਬੇਟੀ ਬਾਹਰ ਹੋਣ ਕਰਕੇ ਮੈਨੂੰ ਇੱਦਾਂ ਹੁੰਦਾ ਕਿ ਉਹਨੂੰ ਹਰ ਚੀਜ਼ ਵੇਖ ਕੇ ਚੱਲ ਸਮਝ ਆ ਜੂਗੀ, ਵੇਖ ਕੇ ਬਣਾ ਲੈਂਦੀ ਹੈ, ਕੋਈ ਵੀ ਚੀਜ਼ ਹੁੰਦੀ ਹੈ। ਅਤੇ ਬੱਚਿਆਂ ਵਾਸਤੇ ਯੂਸਫੁਲ ਹੁੰਦਾ, ਕਿਉਂਕਿ ਅੱਜ ਕੱਲ੍ਹ ਬੱਚੇ ਵੀ ਬਾਹਰ ਹੁੰਦੇ ਆ, ਕੋਈ ਕੈਨੇਡਾ, ਅਮਰੀਕਾ, ਕੋਈ ਕਿਤੇ ਬੈਠਾ ਜਾਂ ਪੀਜੀ 'ਚ ਹੁੰਦੇ ਬੱਚੇ ਪੜ੍ਹਦੇ ਅੱਜ ਕੱਲ੍ਹ। ਅਤੇ ਫਿਰ ਬੱਚਿਆਂ ਨੂੰ ਥੋੜ੍ਹਾ ਜਿਹਾ ਵੀਡੀਓ ਦੇਖ ਕੇ ਸੌਖਾ ਲੱਗਦਾ। ਇੱਕ ਪਰੌਂਠਾ ਆਪਾਂ ਬਣਾ ਲਿਆ ਅਤੇ ਦੂਸਰਾ ਆਪਾਂ ਸਟਾਰਟ ਕਰ ਲੈਂਦੇ ਹਾਂ। ਇੱਧਰਲਾ ਪਰੌਂਠਾ ਵੀ ਆਪਾਂ ਉਸੇ ਤਰ੍ਹਾਂ ਰੋਟੀਆਂ ਵੇਲ ਲਾਂਗੇ ਅਤੇ ਉੱਦਾਂ ਹੀ ਬਣਾ ਲੈਂਦੇ ਹਾਂ। ਜਿਹੜੀ ਆਲੂ ਗੋਭੀ ਸਬਜ਼ੀ ਹੁੰਦੀ ਨਾ, ਫਿਰ ਉਹ ਇਸੇ ਤਰ੍ਹਾਂ ਹੀ ਪਰੌਂਠੇ ਬਣਦੇ ਆ, ਉਹ ਜ਼ਿਆਦਾ ਵਧੀਆ ਬਣ ਜਾਂਦੇ ਆ। ਇੱਧਰ ਆਪਾਂ ਲਾ ਲਿਆ ਸੀ ਘਿਓ। ਘਿਓ ਬਹੁਤ ਜ਼ਿਆਦਾ ਨਹੀਂ ਲਾਉਂਦੀ ਹੁੰਦੀ ਮੈਂ, ਥੋੜ੍ਹਾ ਹੀ ਲਾਉਂਦੀ ਹਾਂ, ਕਿਉਂਕਿ ਫਿਰ ਉੱਪਰ ਮੱਖਣ ਜਾਂ ਦੇਸੀ ਘਿਓ ਰੱਖ ਕੇ ਖਾਂਦੇ ਆ ਅਤੇ ਜ਼ਿਆਦਾ ਨਹੀਂ ਤਲਦੀ ਹੁੰਦੀ ਮੈਂ, ਇੱਕ ਪਾਸੇ ਲਾਉਂਦੀ ਹੁੰਦੀ ਹਾਂ। ਅਤੇ ਨਾਲ ਹੀ ਆਪਾਂ ਦੂਸਰਾ ਪਰੌਂਠਾ ਪਾ ਦਿੰਦੇ ਹਾਂ। ਇਸੇ ਤਰ੍ਹਾਂ ਹੀ ਇਹ ਬਣ ਗਿਆ। ਇੱਥੇ ਵੀ ਘਿਓ ਲਾ ਲੈਂਦੇ ਹਾਂ। ਘਿਓ ਲਾ ਕੇ ਅਤੇ ਦੋਨੇ ਪਰੌਂਠੇ ਤਿਆਰ ਹੋ ਗਏ। ਨਾਲ ਆਪਣੀ ਚਾਹ ਬਣੀ ਪਈ ਆ ਅਤੇ ਇੱਧਰ ਆਪਾਂ ਪਰੌਂਠਾ ਰੱਖ ਲਿਆ ਅਤੇ ਮੱਖਣ, ਚਾਹ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।